ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ।
ਬਾਹੇਂ ਜਿਨ੍ਹਾਂ ਦੀ ਪਕੜੀਐ, ਸਿਰ ਦੀਜੇ ਬਾਹੇਂ ਨਾ ਛੋੜੀਏ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Harjot Singh Bains, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ।
ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ ਜਿਹੜੀ ਕਰ ਗਏ ਆਪ ਕਮਾਈ।
ਸਾਡੀ ਸਰਕਾਰ ਨੂੰ ਬਹੁਤ ਵੱਡਾ ਇਹ ਸੁਭਾਗਿਆ ਪ੍ਰਾਪਤ ਹੋਇਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਹਾਦਤ ਸਮਾਰੋਹ ਹੈ ਉਹ ਸਾਡੇ ਕਾਰਜਕਾਲ 'ਚ ਆਇਆ ਹੈ। ਇਸ ਵਕਤ ਜਿਸ ਗੁਰੂ ਘਰ 'ਚ ਖੜਾ ਮੈਂ, ਚੱਕ ਨਾਨਕੀ ਦੀ ਸਭ ਤੋਂ ਪਹਿਲੀ ਇਮਾਰਤ ਗੁਰੂ ਕੇ ਮਹਿਲ, ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਜਿਹੜਾ ਤੁਸੀਂ ਗੁਰਦੁਆਰਾ ਥੜਾ ਸਾਹਿਬ, ਇਹ ਗੁਰਦੁਆਰਾ ਉਹ ਸਥਾਨ ਹੈ ਜਿੱਥੇ ਕਸ਼ਮੀਰੀ ਪੰਡਿਤ ਪੰਡਿਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਆਏ ਸੀ ਤੇ ਇਸੀ ਉਹ ਸਥਾਨ ਦੇ ਉੱਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਸ਼ਮੀਰੀ ਪੰਡਿਤਾਂ ਨੇ ਬੇਨਤੀ ਕੀਤੀ ਸੀ ਕਿ ਸਾਡੀ ਬਾਂਹ ਫੜੋ।
ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ।
ਇਹ ਉਹ ਮਹਾਨ ਪਵਿੱਤਰ ਸਥਾਨ ਹੈ ਜਿੱਥੇ ਬਾਲ ਗੋਬਿੰਦ ਰਾਏ ਨੂੰ ਜਦੋਂ ਨੌਵੇਂ ਪੀਰ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ ਤਾਂ ਉਹਨਾਂ ਨੂੰ ਜਿਹੜਾ ਹੈ ਗੁਰਤਾ ਗੱਦੀ ਮਿਲਦੀ ਹੈ। ਗੁਰਦੁਆਰਾ ਗੁਰਿਆਈ ਸਥਾਨ ਪਾਤਸ਼ਾਹੀ ਦਸਵੀਂ। ਮੇਰੇ ਬਿਲਕੁਲ ਪਿੱਛੇ ਪਵਿੱਤਰ ਸਥਾਨ ਹੈ ਤਿੰਨ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਿਹੜਾ ਜਨਮ ਹੈ ਪੌਂਟਾ ਸਾਹਿਬ ਹੋਇਆ, ਬਾਕੀ ਤਿੰਨੋਂ ਸਾਹਿਬਜ਼ਾਦਿਆਂ ਦਾ ਜਨਮ ਵੀ ਇਸ ਪਵਿੱਤਰ ਸਥਾਨ ਤੇ ਹੋਇਆ ਹੈ।
ਨਾ ਪੱਟ ਹੋਣੀ ਨਾ ਹਿੱਲਣੀ ਐਸੀ ਜੜ ਲਾ ਗਏ ਜੀ, ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ।
ਬਿਲਕੁਲ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਦੇ ਸਾਹਮਣੇ ਸੁਸ਼ੋਭਿਤ ਹੈ ਗੁਰਦੁਆਰਾ ਸੀਸਗੰਜ ਸਾਹਿਬ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਨੌਵੇਂ ਪਾਤਸ਼ਾਹ ਦੇ ਸੀਸ ਦਾ ਅੰਤਿਮ ਸੰਸਕਾਰ ਹੋਇਆ ਸੀ। ਦਸ਼ਮੇਸ਼ ਪਿਤਾ ਨੇ ਕਿਹਾ ਸੀ ਕਿ ਨਾ ਜ਼ੁਲਮ ਸਹਿਣਾ ਹੈ ਤੇ ਨਾ ਜ਼ੁਲਮ ਕਰਨਾ ਹੈ। ਇਸੀ ਕਰਕੇ ਅਨੰਦਪੁਰ ਸਾਹਿਬ ਨੂੰ ਇਨਸਾਫ ਦੀ ਗੰਗੋਤਰੀ ਵੀ ਆਖਿਆ ਜਾਂਦਾ ਹੈ।
ਜਦ ਰੂਹ ਮਾਲਕ ਦੀ ਹਵਾ ਚੋਂ ਲੰਘੀ, ਦੁਨੀਆ ਤਾਂ ਕੀ ਐਸੀ ਰੂਹ ਤੇ ਮਾਣ ਕਰੇਂਦਾ ਕਾਦਰ ਗੁਰੂ ਤੇਗ ਬਹਾਦਰ।
ਇਹ ਪਾਵਨ ਪਵਿੱਤਰ ਸਥਾਨ ਹੈ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਦੀ ਸਭ ਤੋਂ ਉੱਚੀ ਇਮਾਰਤ। ਇਹ ਉਹ ਸਥਾਨ ਹੈ ਜਿੱਥੇ ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਵਾਲੇ ਵਿਸਾਖੀ ਵਾਲੇ ਦਿਨ ਪੂਰੇ ਸ੍ਰਿਸ਼ਟੀ ਨੂੰ, ਕਾਇਨਾਤ ਨੂੰ ਖਾਲਸੇ ਦਾ ਤੋਹਫਾ ਦਿੱਤਾ। ਖਾਲਸਾ ਉਹ ਜੋ ਜ਼ੁਲਮ ਦੇ ਖਿਲਾਫ ਲੜੇ, ਖਾਲਸਾ ਉਹ ਜੋ ਕਿਸੇ ਵੀ ਗਰੀਬ ਮਜਲੂਮ ਤੇ ਜ਼ੁਲਮ ਹੋਣ ਨਾ ਦੇਵੇ। ਇਹ ਉਹ ਪਵਿੱਤਰ ਸਥਾਨ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ।
ਸੰਗਤਾਂ ਦੀ ਸਹੂਲਤ ਦੇ ਲਈ ਜੋ ਜੋ ਤਿਆਰੀਆਂ ਪੰਜਾਬ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ, ਮੈਂ ਹੁਣ ਉਹਨਾਂ ਦੇ ਉੱਤੇ ਚਾਨਣਾ ਪਵਾਉਂਗਾ। ਸਭ ਤੋਂ ਪਹਿਲਾਂ ਤਾਂ ਅਨੰਦਪੁਰ ਸਾਹਿਬ ਦੇ ਸ਼ਹਿਰ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਉਸ ਦੀ ਰੀਕਾਰਪੇਟਿੰਗ ਕੀਤੀ ਜਾ ਰਹੀ ਹੈ ਲਗਭਗ ਵੀਹ ਕਰੋੜ ਦੇ ਲਾਗਤ ਦੇ ਨਾਲ। ਇਸ ਦੇ ਉੱਤੇ ਜਿਹੜਾ ਹੈ ਮਾਰਕਿੰਗ, ਸੁੰਦਰ ਬਲਿੰਕਰ ਵੀ ਲੱਗਣਗੇ ਤਾਂ ਕਿ ਸੰਗਤ ਨੂੰ ਕੋਈ ਵੀ ਜਿਹੜੀ ਦਿੱਕਤ ਨਾ ਆਵੇ। ਸਾਡਾ ਅਨੁਮਾਨ ਹੈ ਕਿ ਪੰਦਰਾਂ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਤਕਰੀਬਨ ਇੱਕ ਕਰੋੜ ਜਿਹੜੀ ਸੰਗਤ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਊਗੀ। ਉਹਨਾਂ ਦੇ ਲਈ ਪਹਿਲੀ ਵਾਰੀ ਪੰਜਾਬ 'ਚ ਇੱਕ ਜਿਹੜੀਆਂ ਤਿੰਨ ਟੈਂਟ ਸਿਟੀਜ਼ ਬਣਨ ਜਾ ਰਹੀਆਂ ਨੇ। ਇਸ ਵਕਤ ਅਸੀਂ ਖੜ੍ਹੇ ਹਾਂ ਜਿਹੜੀ ਸਾਡੀ ਸਭ ਤੋਂ ਵੱਡੀ ਟੈਂਟ ਸਿਟੀ ਹੋਊਗੀ, ਲਗਭਗ ਸੱਤਰ ਕਿੱਲੇ ਦੇ ਵਿੱਚ ਚੰਡੇਸਰ ਪਿੰਡ ਦੇ ਵਿੱਚ। ਤੁਸੀਂ ਇਸ ਵਕਤ ਦੇਖ ਰਹੇ ਹੋ ਕੰਸਟਰਕਸ਼ਨ ਦਾ ਕੰਮ ਜ਼ੋਰਾਂ ਸ਼ੋਰਾਂ ਤੇ ਦਿਨ ਰਾਤ ਚੱਲ ਰਿਹਾ। ਇਸ ਟੈਂਟ ਸਿਟੀ ਦਾ ਨਾਮ ਅਸੀਂ ਚੱਕ ਨਾਨਕੀ ਰੱਖਿਆ। ਉੱਨੀ ਤਰੀਕ ਤੋਂ ਲੈ ਕੇ ਤੀਹ ਨਵੰਬਰ ਤੱਕ ਜਿਹੜਾ ਹੈ ਇਹ ਟੈਂਟ ਸਿਟੀ ਸੰਗਤ ਲਈ ਅਵੇਲੇਬਲ ਹੋਊਗੀ ਤੇ ਨਾਲ ਹੀ ਦਸ ਨਵੰਬਰ ਦੇ ਲਗਭਗ ਅਸੀਂ ਇਸ ਦੀ ਬੁਕਿੰਗ ਤੁਸੀਂ ਆਪਣੇ ਘਰਾਂ 'ਚ ਬੈਠ ਕੇ ਆਪਣੇ ਮੋਬਾਈਲਸ, ਆਪਣੇ ਲੈਪਟਾਪਸ ਦੇ ਉੱਤੇ ਪੰਜਾਬ ਸਰਕਾਰ ਦੀ ਵੈਬਸਾਈਟਾਂ 'ਤੇ, ਤੇ ਸਾਡਾ ਇਸ ਵਕਤ ਜਿਹੜੇ ਬੁਕਿੰਗ ਪੋਰਟਲਸ ਹੈ ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ। ਆਪਣੇ ਘਰ ਬੈਠ ਕੇ ਤੁਸੀਂ ਬੁਕਿੰਗ ਕਰ ਸਕਦੇ ਹੋ ਟੈਂਟ ਸਿਟੀ ਦੇ ਲਈ ਤੇ ਟੋਟਲ ਜਿਹੜੀ ਹੈ ਉਹ ਫ੍ਰੀ ਆਫ ਕਾਸਟ, ਸਾਰਾ ਖਰਚਾ ਪੰਜਾਬ ਸਰਕਾਰ ਦਾ ਹੋਊਗਾ। ਇਹ ਪੂਰੀ ਟੈਂਟ ਸਿਟੀ ਦਾ ਜਿਹੜੇ ਸਭ ਤੋਂ ਵੱਡੀ ਸਾਡੀ ਟੈਂਟ ਸਿਟੀ ਹੈ ਉਸ ਦਾ ਨਕਸ਼ਾ। ਇਸ ਵਕਤ ਅਸੀਂ ਇੱਥੇ ਖੜ੍ਹੇ ਹਾਂ। ਇੱਥੇ ਦੋ ਤਰ੍ਹਾਂ ਦੇ ਅਕੋਮੋਡੇਸ਼ਨਸ ਹੋਣਗੀਆਂ, ਇੱਕ ਪਰਿਵਾਰ ਦੇ ਲਈ ਹੈ ਜਿਸ ਦੇ ਵਿੱਚ ਚਾਰ ਜੀ ਤੇ ਇੱਕ ਡੋਰਮੈਟਰੀਜ਼ ਹੈ, ਜਿਹੜੇ ਸਾਡੇ ਪਿੰਡਾਂ ਦੀ ਸੰਗਤ ਜਿਹੜੀ ਇਕੱਠੀ ਸੰਗਤ ਆਉਂਦੀ ਹੈ ਤਾਂ ਉਹ ਇੱਕੋ ਡੋਰਮੈਟਰੀ 'ਚ ਸੋਲਾਂ ਜਿਹੜੇ ਜਾਣੇ ਰੁਕ ਸਕਦੇ ਨੇ। ਸੋਲਾਂ ਕਿੱਲੇ ਦੀ ਪਾਰਕਿੰਗ ਵੀ ਅਸੀਂ ਟੈਂਟ ਸਿਟੀ ਲਈ ਬਣਾ ਰਹੇ ਹਾਂ। ਇਸ ਪੂਰੀ ਟੈਂਟ ਸਿਟੀ ਆਪਸ 'ਚ ਕਨੈਕਟਡ ਹੋਊਗੀ। ਇਸ ਟੈਂਟ ਸਿਟੀ ਦੇ ਵਿੱਚ ਲੰਗਰ ਦੀ ਵਿਵਸਥਾ, ਸੀ ਸੀ ਟੀ ਵੀਜ਼, ਜਿਹੜੇ ਆਪਣੇ ਬੈਡਰੂਮਸ ਹੈ ਉਹਨਾਂ ਅਟੈਚਡ ਵਾਸ਼ਰੂਮਸ ਹੈ, ਡੋਰਮੈਟਰੀਜ਼ ਦੇ ਨਾਲ ਕੰਬਾਈਨਡ ਵਾਸ਼ਰੂਮਸ ਨੇ। ਵਿਦਆਊਟ ਜਿਹੜਾ ਬੁਕਿੰਗ I D ਕੋਈ ਵੀ ਟੈਂਟ ਸਿਟੀ ਜਿਹੜੀ ਹੈ ਵਾਲਡ ਹੈ, ਕੋਈ ਅੰਦਰ ਨਹੀਂ ਆ ਸਕਦਾ। ਅਸੀਂ ਵੀਹ ਤੋਂ ਵੱਧ ਪਾਰਕਿੰਗ, ਜਿਹਦਾ ਟੋਟਲ ਏਰੀਆ ਇੱਕ ਸੌ ਛੇ ਕਿੱਲੇ ਹੈ, ਉਸ ਦਾ ਬੰਦੋਬਸਤ ਵੀ ਕਰ ਰਹੇ ਹਾਂ। ਚਾਹੇ ਸੰਗਤਾਂ ਗੜ੍ਹਸ਼ੰਕਰ ਵਾਲੇ ਪਾਸੋਂ ਆਉਣ ਜਾਂ ਫਿਰ ਰੋਪੜ ਵਾਲੇ ਪਾਸੋਂ ਜਾਂ ਫਿਰ ਨੰਗਲ ਵਾਲੇ ਪਾਸੋਂ ਜਾਂ ਫਿਰ ਉੱਪਰਲੇ ਹਿਮਾਚਲ ਵਾਲੇ ਪਾਸੋਂ, ਵੀਹ ਤੋਂ ਵੱਧ ਪਾਰਕਿੰਗ, ਇੱਕ ਸੌ ਛੇ ਕਿੱਲੇ ਜਿਹੜੀ ਪਾਰਕਿੰਗਸ ਹੈ। ਤੁਸੀਂ ਸ਼ਹਿਰ ਦੇ ਜਿੱਥੇ ਐਂਟਰੀਆਂ ਦੇ ਉੱਤੇ ਆ ਕੇ ਸੰਗਤ ਦੇ ਪਾਰਕਿੰਗ ਦੀ ਵਿਵਸਥਾ ਹੋਊਗੀ ਤੇ ਪਾਰਕਿੰਗਾਂ ਦੇ ਵਿੱਚ totally secured C C T V secured parkings, ਜਿੱਥੇ ਮੈਨ ਪਾਵਰ ਵੀ ਹੋਊਗੀ, ਨਾਲ ਹੀ ਤੁਹਾਨੂੰ ਪਰਚੀ ਕੱਟ ਕੇ ਤੁਹਾਡੀ ਗੱਡੀ ਦਾ ਨੰਬਰ ਲਿਖ ਕੇ ਮਿਲ ਜੂਗਾ। ਉੱਥੇ ਜਿਹੜਾ ਹੈ ਫਸਟ ਏਡ ਦੀ ਸਹੂਲਤ, ਉੱਥੇ ਇੱਕ ਪੁਲਿਸ ਦਾ beat box, medical teams, plus ਉੱਥੇ ਐਲ ਈ ਡੀ ਸਕਰੀਨਸ ਵੀ ਹੋਣਗੀਆਂ, ਪਬਲਿਕ ਅਨਾਉਂਸਮੈਂਟ ਸਿਸਟਮ ਵੀ ਹੋਊਗਾ। ਉਸ ਤੋਂ ਬਾਅਦ ਤੁਹਾਨੂੰ ਗੁਰੂ ਸਾਹਿਬ ਦੇ ਵੱਖ-ਵੱਖ ਸਥਾਨਾਂ ਤੇ ਗੁਰੂ ਘਰਾਂ ਦੇ ਦਰਸ਼ਨਾਂ ਦੇ ਲਈ ਜਾਂ ਜਿਹੜੇ ਸਮਾਗਮ ਹੋ ਰਹੇ ਆ ਜਿੱਥੇ ਤੁਸੀਂ ਜਾਣਾ ਚਾਹੋ, ਮਿੰਨੀ ਬੱਸਾਂ, ਸੌ ਤੋਂ ਵੱਧ ਮਿੰਨੀ ਬੱਸਾਂ ਤੇ ਪਹਿਲੀ ਵਾਰੀ ਪੰਜ ਸੌ ਈ ਰਿਕਸ਼ਾਸ। ਤੁਸੀਂ ਆਪਣੇ ਪਰਿਵਾਰ ਸਮੇਤ ਈ ਰਿਕਸ਼ੇ 'ਚ ਬੈਠੋ। ਤੁਸੀਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜਾਣਾ ਚਾਹੁੰਦੇ ਹੋ, ਤੁਸੀਂ ਸੀਸਗੰਜ ਸਾਹਿਬ ਜਾਣਾ ਚਾਹੁੰਦੇ ਹੋ, ਤੁਸੀਂ ਗੁਰੂ ਕੇ ਮਹਿਲ ਜਾਣਾ ਚਾਹੁੰਦੇ ਹੋ, ਤੁਸੀਂ ਕੋਈ ਆਸ-ਪਾਸ ਜਿਹੜੇ ਸਾਡੇ ਹੋਰ ਗੁਰੂ ਘਰ ਨੇ ਉੱਥੇ ਜਾਣਾ ਚਾਹੁੰਦੇ ਹੋ, ਵਿਰਾਸਤ ਖਾਲਸਾ ਜਾਣਾ ਚਾਹੁੰਦੇ ਹੋ, ਕਿਲ੍ਹਾ ਆਨੰਦਗੜ੍ਹ ਸਾਹਿਬ ਜਾਣਾ ਚਾਹੁੰਦੇ ਹੋ, ਜਿੱਥੇ ਮੇਨ ਸਮਾਗਮ ਹੋ ਰਿਹਾ ਉੱਥੇ ਜਾਣਾ ਚਾਹੁੰਦੇ ਹੋ, ਤੁਸੀਂ ਜਾ ਸਕਦੇ ਹੋ। ਤੇ ਉਹ ਸਾਰੇ ਜਿਹੜੇ ਟੋਟਲ ਫ੍ਰੀ ਈ ਰਿਕਸ਼ਾਜ਼ ਹੋਣਗੇ ਤੇ ਸੌ ਤੋਂ ਵੱਧ ਮਿੰਨੀ ਬੱਸਾਂ। ਪੂਰਾ ਤੁਹਾਡਾ ਗਰੁੱਪ ਆ ਰਿਹਾ ਟਰਾਲੀ 'ਚ ਬੈਠ ਕੇ, ਤੁਸੀਂ ਮਿੰਨੀ ਬੱਸ ਤੇ ਜਾ ਸਕਦੇ ਹੋ। ਜਿਹੜੀਆਂ ਸੰਗਤਾਂ ਬਾਈ ਟ੍ਰੇਨ ਆਉਣਗੀਆਂ, ਉਹਨਾਂ ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਵਿਖੇ ਵੀ ਖਾਸ ਬੰਦੋਬਸਤ ਹੋਊਗਾ। ਇੱਥੋਂ ਵੀ ਈ ਰਿਕਸ਼ਾਜ਼, ਮਿਨੀ ਬੱਸਿਸ ਜਿਹੜੇ ਆ ਉਹ ਚੱਲਣਗੇ ਤੇ ਨਾਲ ਹੀ ਜਿਹੜੀ ਸਾਡੀ ਸੰਗਤ ਚੰਡੀਗੜ੍ਹ ਏਅਰਪੋਰਟ ਤੋਂ ਆ ਰਹੀ ਹੈ, ਉੱਥੋਂ ਵੀ ਜਿਹੜੇ ਹੈ ਸਪੈਸ਼ਲ ਬੱਸਿਸ ਜਿਹੜੀਆਂ ਉਹ ਤਿੰਨੋਂ ਦਿਨ ਤੇਈ, ਚੌਵੀ, ਪੱਚੀ ਤਰੀਕ ਨੂੰ ਅਵੇਲੇਬਲ ਹੋਣਗੀਆਂ ਤੇ ਸੰਗਤ ਉੱਥੋਂ ਸਿੱਧੀ ਜਿਹੜੀ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਸਕਦੀ ਹੈ ਤੇ ਇੱਥੇ ਆ ਕੇ ਨਤਮਸਤਕ ਹੋ ਸਕਦੀ ਹੈ। ਬਿਲਕੁਲ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਸਾਹਮਣੇ ਇਹ ਪੰਡਾਲ ਹੈ। ਇੱਥੇ ਪੰਡਾਲ ਸਜੂਗਾ, ਇੱਕ ਬਹੁਤ ਵੱਡਾ ਪੰਡਾਲ ਸਜੂਗਾ, ਜਿਹਦੇ ਵਿੱਚ ਕਿਉਂਕਿ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੈ ਉਹ ਆਪਣੇ ਧਰਮ ਲਈ ਨਹੀਂ ਬਲਕਿ ਕਿਸੇ ਹੋਰ ਦੇ ਧਰਮ ਲਈ ਹੈ। ਹਿੰਦੂ ਧਰਮ ਲਈ ਉਹ ਸ਼ਹਾਦਤ ਉਹਨਾਂ ਦਿੱਤੀ ਸੀ, ਆਪਣਾ ਸੀਸ ਵਾਰਿਆ ਸੀ ਤੇ ਇਸ ਕਰਕੇ ਸਰਵ ਧਰਮ ਸੰਮੇਲਨ ਬਹੁਤ ਇੱਕ ਅਹਿਮ ਇਵੈਂਟ ਬਣ ਜਾਂਦਾ ਤੇ ਇਹਦੇ ਵਿੱਚ ਹਰ ਧਰਮਾਂ ਦੇ ਜਿਹੜੇ ਸੰਤ, ਮਹਾਂਪੁਰਖ, ਨੁਮਾਇੰਦੇ ਹੈ ਉਹ ਸ਼ਿਰਕਤ ਕਰਨ ਆ ਰਹੇ ਨੇ। ਲਗਭਗ ਪੱਚੀ ਹਜ਼ਾਰ ਦੀ ਜਿਹੜੀ ਗੈਦਰਿੰਗ ਹੈ ਉਹ ਇਸ ਪੰਡਾਲ 'ਚ ਹੋਊਗੀ। ਸਮਾਗਮਾਂ ਦੇ ਵਿੱਚ ਪਹਿਲੀ ਵਾਰੀ ਇਹ ਵੀ ਹੋਣ ਜਾ ਰਿਹਾ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ, ਬਲਕਿ ਦੇਸ਼ ਦੇ ਕਈ ਸੂਬਿਆਂ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੱਦਾਂ ਹੋਣ ਜਾ ਰਿਹਾ ਹੈ ਕਿ ਸਾਡੀ ਜਿਹੜੀ ਵਿਧਾਨ ਸਭਾ ਹੈ ਉਹ ਚੰਡੀਗੜ੍ਹ ਦੀ ਬਜਾਏ ਚੌਵੀ ਨਵੰਬਰ ਨੂੰ ਅਨੰਦਪੁਰ ਸਾਹਿਬ ਵਿਖੇ ਲੱਗੇਗੀ। ਭਾਈ ਜੈਤਾ ਜੀ ਮੈਮੋਰੀਅਲ, ਬਾਬਾ ਜੀਵਨ ਸਿੰਘ ਜੀ ਦਾ ਉਹ ਸਥਾਨ ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਆਪਣੇ ਬੁੱਕਲ ਦੇ ਵਿੱਚ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਤੇ ਜਦੋਂ ਬਾਲ ਗੋਬਿੰਦ ਰਾਏ ਉਹਨਾਂ ਨੂੰ ਮਿਲਦੇ ਆ ਤੇ ਸੀਨੇ ਨਾਲ ਲਾ ਕੇ ਕਹਿੰਦੇ ਆ, "ਰੰਗਰੇਟੇ ਗੁਰੂ ਕੇ ਬੇਟੇ", ਤੇ ਨਾਲ ਆਖਦੇ ਹਨ ਕਿ ਤੁਸੀਂ ਮੇਰੇ ਪਿਤਾ ਦਾ ਸੀਸ ਨਹੀਂ ਲੈ ਕੇ ਆਏ, ਤੁਸੀਂ ਸਾਡਾ ਸੂਰਜ ਲੈ ਕੇ ਆਏ ਹੋ। ਇੱਕ ਕੋਸ਼ਿਸ਼ ਹੈ ਕਿ ਇਤਿਹਾਸ ਦੇ ਵਿੱਚ ਜਿਹੜਾ ਹੈ ਤੇ ਇੱਥੇ ਜਿਹੜੀਆਂ ਵੀ ਤਕਰੀਰਾਂ ਹੋਣਗੀਆਂ, ਹਰ ਤਕਰੀਰ ਦੀ ਜਿਹੜੀ ਪੰਜਾਬ ਦੀ ਵਿਧਾਨ ਸਭਾ ਵੱਲੋਂ ਇੱਕ ਕਿਤਾਬ ਵੀ ਛਾਪੀ ਜਾਊਗੀ ਗੁਰੂ ਸਾਹਿਬ ਨੂੰ ਸਮਰਪਿਤ ਸਾਰੀ ਸਪੀਚਸ ਦੀ, ਤੇ ਇਹ ਪੂਰਾ ਸੈਸ਼ਨ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਜਿਹੜਾ ਹੈ ਆਯੋਜਿਤ ਕੀਤਾ ਜਾ ਰਿਹਾ। ਬਾਹੇਂ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇਂ ਨਾ ਛੋੜੀਐ। ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਪੰਜਾਬ ਸਰਕਾਰ ਵੱਲੋਂ ਇੱਕ ਡਰੋਨ ਸ਼ੋਅ, ਪੰਜ ਸੌ ਡਰੋਨਸ ਦਾ ਜਿਹੜਾ ਹੈ ਡਰੋਨ ਸ਼ੋਅ ਆਯੋਜਨ ਕੀਤਾ ਜਾ ਰਿਹਾ ਹੈ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ। ਤਾਂ ਆਓ ਤੇਈ, ਚੌਵੀ, ਪੱਚੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਸ ਡਰੋਨ ਸ਼ੋਅ ਦਾ ਹਿੱਸਾ ਬਣ ਕੇ ਆਪਾਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰੀਏ। ਵੀਹ ਨਵੰਬਰ ਨੂੰ ਚਰਨ ਗੰਗਾ ਸਟੇਡੀਅਮ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਜਿਸ ਵਕਤ ਜਿੱਥੇ ਮੈਂ ਖੜਾ, ਇੱਥੇ ਸ਼ਾਮ ਨੂੰ ਲਗਭਗ ਪੰਜ ਵਜੇ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਤਾਲੀ ਮਿੰਟ ਲੰਬਾ ਇੱਕ light and sound show laser ਦੇ ਨਾਲ ਜਿਹੜਾ ਹੈ ਪੂਰਾ ਗੁਰੂ ਸਾਹਿਬ ਦਾ ਜੀਵਨ ਤੇ ਉਹਨਾਂ ਦੀ ਸ਼ਹਾਦਤ ਜਿਹੜੇ ਹੈ ਉਸ ਨੂੰ ਦਰਸਾਇਆ ਜਾਊਗਾ। ਇਹ ਸੀ ਸ਼੍ਰੀ ਅਨੰਦਪੁਰ ਸਾਹਿਬ ਦਾ ਇਤਿਹਾਸ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਹੋਰ ਵੀ ਬਹੁਤ ਸਾਰੇ ਗੁਰੂ ਘਰ ਨੇ, ਕਿਲ੍ਹੇ ਨੇ, ਧਾਰਮਿਕ ਸਥਾਨ ਨੇ।
ਤੇ ਨਾਲ ਹੀ ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ ਉੱਨੀ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਜਿਹੜੀ ਟੈਂਟ ਸਿਟੀ ਬਣ ਰਹੀ ਹੈ ਤੇ ਤੇਈ, ਚੌਵੀ, ਪੱਚੀ ਨਵੰਬਰ ਨੂੰ ਜੋ ਮੁੱਖ ਸਮਾਗਮ ਹੋ ਰਹੇ ਨੇ, ਆਪ ਸਭ ਆਓ, ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਨਤਮਸਤਕ ਹੋ ਤੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰੀਏ। ਇਸ ਵੀਡੀਓ ਦਾ ਮਾਧਿਅਮ ਇਹ ਸੀਗਾ, ਮਕਸਦ ਇਹ ਸੀਗਾ ਕਿ ਆਪ ਸਭ ਨੂੰ ਸ਼੍ਰੀ ਅਨੰਦਪੁਰ ਸਾਹਿਬ ਦਾ ਇਤਿਹਾਸ ਬਾਰੇ ਤੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੋ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਮਾਗਮ ਕੀਤੇ ਜਾ ਰਹੇ ਆ ਉਹਨਾਂ ਬਾਰੇ ਦੱਸਿਆ ਜਾ ਸਕੇ, ਜੋ ਤਿਆਰੀਆਂ ਅਸੀਂ ਕਰ ਰਹੇ ਹਾਂ ਉਹਨਾਂ ਬਾਰੇ ਦੱਸਿਆ ਜਾ ਸਕੇ। ਤਾਂ ਆਓ, ਆਪ ਸਭ ਨੂੰ ਨਿੱਘਾ ਸੱਦਾ ਪੱਤਰ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰੀਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਤੇ ਇੱਕ ਮੇਰੀ ਬੇਨਤੀ ਹੋਰ ਹੈ, ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਹਰ ਇੱਕ ਸਾਥੀ ਤੱਕ, ਆਪਣੇ ਹਰ ਇੱਕ ਦੋਸਤ ਤੱਕ, ਪਰਿਵਾਰਕ ਮੈਂਬਰ ਤੱਕ ਜ਼ਰੂਰ ਸਾਂਝਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।